ਦੋਨੇ ਭਾਈ ਦਰਜੀਆਂ,
ਦੋਨੇ ਭਾਈ ਦਰਜੀਆਂ ਵੀ ਦੋਨੇ ਭਾਈ ਦਰਜੀਆਂ।
ਕਾਹਦੇ ਪਿੱਛੇ ਲੜਦੈਂ ਸਾਲਿਆ, ਕਾਹਦੇ ਪਿੱਛੇ ਲੜਦਾ ਓਏ? ਦੋਨੇ ਭਾਈ
ਦਰਜੀਆਂ ਵੀ ਦੋਨੇ ਭਾਈ ਦਰਜੀਆਂ।
ਮਸ਼ੀਨ ਪਿੱਛੇ ਲੜਦਾ ਸਾਲਿਆ, ਮਸ਼ੀਨ ਪਿੱਛੇ ਲੜਦਾ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਅੱਧੀ ਮਸ਼ੀਨ ਤੇਰੀ ਸਾਲਿਆ, ਅੱਧੀ ਮਸ਼ੀਨ ਤੇਰੀ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਹੱਥੜੀ ਬੰਨੀਓ ਮੇਰੀ ਸਾਲਿਆ, ਸੂਈ ਬੰਨੀਓ ਤੇਰੀ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਕਾਹਦੇ ਪਿੱਛੇ ਲੜਦਾ ਸਾਲਿਆ, ਕਾਹਦੇ ਪਿੱਛੇ ਲੜਦਾ ਓਏ?
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਬਾਪੂ ਬੇਬੇ ਪਿੱਛੇ ਲੜਦਾ ਸਾਲਿਆ, ਬਾਪੂ ਬੇਬੇ ਪਿੱਛੇ ਲੜਦਾ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਪੋਏ ਭਾਂਡੇ ਵਾਲਾ ਬਾਪੂ ਮੇਰਾ ਸਾਲਿਆ, ਬੇਬੇ ਤੇਰੀ ਓਏ। ਭਾਈ ਦਰਜੀਆਂ
ਵੇ ਦੋਨੇ ਭਾਈ ਦਰਜੀਆਂ।
ਕਾਹਦੇ ਪਿੱਛੇ ਲੜਦਾ ਸਾਲਿਆ, ਕਾਹਦੇ ਪਿੱਛੇ ਲੜਦਾ ਓਏ?
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਕਾਹਦੇ ਪਿੱਛੇ ਲੜਦਾ ਸਾਲਿਆ, ਕਾਹਦੇ ਪਿੱਛੇ ਲੜਦਾ ਓਏ?
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਘਰ ਪਿੱਛੇ ਲੜਦਾ ਸਾਲਿਆ, ਘਰ ਪਿੱਛੇ ਲੜਦਾ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਪੱਕਾ ਘਰ ਤੇਰਾ ਸਾਲਿਆ, ਕੱਚਾ ਤੇਰਾ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਕਾਹਦੇ ਪਿੱਛੇ ਲੜਦਾ ਸਾਲਿਆ, ਕਾਹਦੇ ਪਿੱਛੇ ਲੜਦਾ ਓਏ?
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਨਿਆਣਿਆਂ ਪਿੱਛੇ ਲੜਦਾ ਸਾਲਿਆ, ਨਿਆਣਿਆਂ ਪਿੱਛੇ ਲੜਦਾ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਮੁੰਡੇ ਮੁੰਡੇ ਮੇਰੇ ਸਾਲਿਆ, ਮੁੰਡੇ ਮੁੰਡੇ ਤੇਰੇ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਕਾਹਦੇ ਪਿੱਛੇ ਲੜਦਾ ਸਾਲਿਆ, ਕਾਹਦੇ ਪਿੱਛੇ ਲੜਦਾ ਓਏ? ਮੱਝਾਂ ਪਿੱਛੇ ਲੜਦਾ ਸਾਲਿਆ, ਮੱਝਾਂ ਪਿੱਛੇ ਲੜਦਾ ਓਏ।
ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਤੇਰੀਆਂ ਤੇਰੀਆਂ ਮੇਰੀਆਂ ਸਾਲਿਆ, ਫੰਡਰਾਂ ਫੰਡਰਾਂ ਤੇਰੀਆਂ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਕਾਹਦੇ ਪਿੱਛੇ ਲੜਦਾ ਸਾਲਿਆ, ਕਾਹਦੇ ਪਿੱਛੇ ਲੜਦਾ ਓਏ?
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਬਹੂ ਪਿੱਛੇ ਲੜਦਾ ਸਾਲਿਆ, ਬਹੂ ਪਿੱਛੇ ਲੜਦਾ ਓਏ।
ਦੋਨੇ ਭਾਈ ਦਰਜੀਆਂ ਵੇ ਦੋਨੇ ਭਾਈ ਦਰਜੀਆਂ।
ਅੱਧੀ ਬਹੂ ਮੇਰੀ।
ਚੱਲੀ ਜਾ, ਚੱਲੀ ਜਾ।
ਮੇਰੀ ਸਾਲਿਆ, ਸਿਰ ਬੰਨੀਓ ਤੇਰੀ ਵੇ।
ਦੋਨੇ ਭਾਈ ਦਰਜੀਆਂ, ਦੋਨੇ ਭਾਈ ਦਰਜੀਆਂ।
ਡੋਲੀ ਡੋਲੀ ਡੋਲੀਓ
ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ।